ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਕੋਟਨ ਦੇ ਸੂਟ ਨੇ, ਮਸਲੀਨ ਦੇ ਦੁਪੱਟੇ ਨਾਲ, ਪ੍ਰਿੰਟਡ ਦੁਪੱਟੇ ਨਾਲ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਲੈ ਸਕਦੇ ਹੋ। ਜਿਹੜੇ ਵੀ ਸੂਟ ਆਪਾਂ ਅੱਜ ਵੀਡੀਓ ਦੇ ਵਿੱਚ ਪਾਵਾਂਗੇ ਜੀ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਬਾਕੀ ਜੇ ਤੁਸੀਂ ਕੋਈ ਹੋਰ ਕਲਰ ਲੈਣਾ ਹੋਇਆ ਤਾਂ ਤੁਸੀਂ ਸਾਡੇ ਕੋਲੋਂ ਪਿੱਕਾਂ ਮੰਗਵਾ ਸਕਦੇ ਹੋ। ਉਸ ਤੋਂ ਪਹਿਲਾਂ ਜੀ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਆਪਣੇ ਸਾਰੇ ਸੂਟ ਪਾਏ ਹੁੰਦੇ ਨੇ, ਪ੍ਰਿੰਟ ਸੂਟ, ਵਰਕ ਵਾਲੇ ਸੂਟ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਜਿਨ੍ਹਾਂ ਨੇ ਅਜੇ ਤੱਕ ਆਪਣਾ YouTube channel ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਹਰ ਇੱਕ ਭੈਣ ਕੋਲੇ ਆਪਣਾ ਸੂਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈ ਜਾ ਸਕੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੀ ਕਾਟਨ ਦੇ ਵਿੱਚ, ਪਿਓਰ ਕਾਟਨ ਦਾ ਸੂਟ ਮਿਲੂਗਾ ਤੁਹਾਨੂੰ। ਰੀਵਾ ਕਾਟਨ ਦੀ, ਰੀਵਾ ਦੀ ਕਾਟਨ ਹੈ ਜੀ। ਦੇਖੋ, ਰੀਵਾ ਲੀਲਨ ਕਾਟਨ ਦਾ ਸੂਟ ਹੈ ਇਹ। ਫਰੋਜ਼ੀ ਕਲਰ ਹੈ ਇਹਦਾ ਇਸ ਤਰ੍ਹਾਂ, ਤੇ ਇਹਦੇ ਨਾਲ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। 2.5 2.5 ਮੀਟਰ ਦੀ ਕੱਟ ਮਿਲੂਗੀ ਜੀ ਤੁਹਾਨੂੰ। ਮੈਚਿੰਗ ਸੂਟ ਹੈ ਇਹ। ਇਹਦੇ ਨਾਲ ਇਸ ਤਰ੍ਹਾਂ ਦੀ ਪਲੇਨ ਰੱਖੀ ਹੈ ਜੀ ਆਪਾਂ ਨੇ ਡਾਟਸ ਵਾਲੀ ਸਲਵਾਰ। ਦੇਖੋ, ਤੁਹਾਨੂੰ ਸਲਵਾਰ ਦਾ ਕੱਪੜਾ ਵੀ ਜੀ ਰੀਵਾ ਕਾਟਨ ਦਾ ਹੀ ਮਿਲੂਗਾ, ਇਹ ਨਹੀਂ ਹੈਗਾ ਵੀ ਆਪਾਂ ਕੋਈ ਹੋਰ ਕਾਟਨ ਲਾ ਦਾਂਗੇ। ਦੇਖੋ, ਸਟੈਂਪ ਦਿਖਾ ਕੇ ਕੱਪੜਾ ਦੇਵਾਂਗੇ। ਦੇਖੋ ਜੀ, ਇਹ ਹੋ ਗਿਆ ਰੀਵਾ ਕਾਟਨ ਦਾ ਸੂਟ ਹੈ। ਜੇ ਤੁਹਾਨੂੰ ਇਹਦੇ ਵਿੱਚ ਕਲਰ ਹੈਗੇ ਨੇ ਜੀ, ਜੇ ਤੁਸੀਂ ਇਹ ਸੂਟ ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਕਲਰ ਤਾਂ ਸਾਡੇ ਕੋਲੋਂ ਪਿੱਕਾਂ ਲੈ ਸਕਦੇ ਹੋ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਗਰਮੀ ਦੇ ਵਿੱਚ ਪਾਉਣ ਵਾਲੀ ਬਹੁਤ ਵਧੀਆ ਫੈਬਰਿਕ ਹੈ। ਤੇ ਇਹਦਾ ਸੂਟ ਦਾ ਪ੍ਰਾਈਸ ਰਹੂਗਾ ਜੀ 1450 ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ, ਕੋਈ ਅਲੱਗ ਤੋਂ ਨਹੀਂ ਲਿਆ ਜਾਊਗਾ। ਜਿਹੜਾ ਵੀ ਆਪਾਂ ਵੀਡੀਓ ਦੇ ਵਿੱਚ ਰੇਟ ਬੋਲਤਾ ਜੀ, ਉਸੇ ਰੇਟ ਦੇ ਵਿੱਚ ਤੁਹਾਡੇ ਤੱਕ ਸੂਟ ਘਰ ਤੱਕ ਪਹੁੰਚ ਜੂਗਾ। ਇੱਕ ਕਲਰ ਹੈਗਾ ਜੀ ਆਪਣੇ ਕੋਲ ਇਸ ਤਰ੍ਹਾਂ ਦਾ, ਅਨੀਅਨ ਜਿਹਾ ਕਲਰ ਹੈ। ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਦੇਖੋ ਜੀ, ਅਲੱਗ-ਅਲੱਗ ਡਿਜ਼ਾਈਨ ਦੇ ਇਹ ਗਰਮੀ ਵਾਲੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਸਾਰੇ। ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ। ਇਹ ਵੀ ਤੁਹਾਨੂੰ ਰੀਵਾ ਕਾਟਨ ਦੇ ਮਿਲੂਗਾ। ਦੇਖੋ ਜੀ, ਇਹ ਰੱਖੀ ਹੈ ਜੀ ਆਪਾਂ ਨੇ ਮੈਚਿੰਗ ਸਲਵਾਰ। ਇਹਦੇ ਵਿੱਚ ਹਲਕਾ ਹਲਕਾ ਤੁਹਾਨੂੰ ਸੈਲਫ ਦਿਖਾਈ ਦੇ ਰਿਹਾ ਕਮੀਜ਼ ਦੇ ਨਾਲ ਦਾ। ਜੋ ਵੀ ਸੂਟ ਪਸੰਦ ਹੈ ਤੁਹਾਨੂੰ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ 1450 ਰੁਪਏ। ਤੁਸੀਂ ਨਾ, ਮੈਂ ਭੈਣਾਂ ਨੂੰ ਇਹ ਸਲਾਹ ਦਿੰਦੀ ਹਾਂ ਵੀ ਜਦੋਂ ਕੋਈ ਵੀ ਸੂਟ ਆਪਾਂ ਰੈਡੀ ਕਰਦੇ ਹਾਂ, ਉਹਨੂੰ ਇੱਕ ਵਾਰ ਨਾ ਪਾਣੀ ਦੇ ਵਿੱਚ ਦੀ ਕੱਢ ਲਿਆ ਕਰੋ, ਹਨਾ। ਕਈ ਵਾਰ ਕੋਈ ਕੱਪੜਾ ਸ਼ਰਿੰਕਿੰਗ ਹੋ ਜਾਂਦਾ, ਫਿਰ ਤੁਸੀਂ ਬਾਅਦ ਦੇ ਵਿੱਚ ਕਹਿ ਦਿੰਦੇ ਹੋ ਇਹ ਸੁੰਗੜ ਗਿਆ, ਇਹ ਐਂ ਹੋ ਗਿਆ। ਕੋਈ ਵੀ ਕੱਪੜਾ ਹੈ, ਅਸੀਂ ਖੁਦ ਆਪ ਵੀ ਪਾਣੀ ਦੇ ਵਿੱਚ ਦੀ ਕੱਢਦੇ ਹਾਂ ਜੀ। ਦੇਖੋ, ਚਲੋ ਜੀ, ਇਹ ਹੋ ਗਏ ਪ੍ਰਿੰਟ ਸੂਟ ਬਿਨਾਂ ਦੁਪੱਟੇ ਤੋਂ। ਅਗਲੇ ਸੂਟ ਆ ਗਏ ਜੀ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੀ ਫੈਬਰਿਕ ਹੈ, ਜਮਾਂ ਦੇਸੀ ਘਿਓ ਵਰਗੀ ਆ, ਮੁਲਾਇਮ ਮੁਲਾਇਮ। ਦੇਖੋ, ਗਰਮੀ ਦੇ ਵਿੱਚ ਪਾਉਣ ਵਾਲੀ ਰੀਵਾ ਕਾਟਨ ਦਾ ਸੂਟ ਹੈ ਇਹ। 5 ਮੀਟਰ ਤੁਹਾਨੂੰ ਆਲ ਓਵਰ ਸੂਟ ਮਿਲੂਗਾ ਜੀ।
ਦੇਖੋ ਜੀ, ਇਹ ਤੁਹਾਨੂੰ ਰੀਵਾ ਕਾਟਨ ਦਾ ਸੂਟ ਹੈ, 5 ਮੀਟਰ ਆਲ ਓਵਰ ਸੂਟ ਮਿਲੂਗਾ। ਮੈਂ ਤੁਹਾਨੂੰ ਇਹਦਾ ਦੁਪੱਟਾ ਖੋਲ ਕੇ ਦਿਖਾਉਣੀ ਆ। ਬਹੁਤ ਸੋਹਣੀ ਪ੍ਰਿੰਟਿੰਗ ਹੈ, ਦੁਪੱਟਾ ਤੁਸੀਂ ਮੰਨ ਜਾਓਗੇ, ਬਿਲਕੁਲ ਲਾਈਟ weight ਦੁਪੱਟੇ ਨੇ, ਗਰਮੀ ਦੇ ਵਿੱਚ ਲੈਣ ਵਾਲੇ। ਖੁੱਲਾ ਡੁੱਲਾ ਦੁਪੱਟਾ ਮਿਲੂਗਾ, ਇਹ ਨਹੀਂ ਹੈਗਾ ਵੀ ਆਪਾਂ ਛੋਟਾ ਦੁਪੱਟਾ ਦੇ ਦਾਂਗੇ ਤੁਹਾਨੂੰ। ਬਿਨਾਂ ਲਾਈਨਿੰਗ ਤੋਂ ਬਣਨਗੇ ਜੀ ਇਹ ਵੀ ਸੂਟ। ਦੇਖੋ, ਮੈਂ ਤੁਹਾਨੂੰ ਇੱਕ ਦੁਪੱਟਾ ਖੋਲ ਕੇ ਦਿਖਾ ਦਿੰਦੀ ਹਾਂ, ਬਾਕੀ ਡਿਜ਼ਾਈਨ ਪ੍ਰਿੰਟ ਵੀ ਦਿਖਾ ਦਾਂਗੇ ਆਪਾਂ। ਜੋ ਵੀ ਸੂਟ ਪਸੰਦ ਹੈ ਤੁਹਾਨੂੰ ਲੈ ਸਕਦੇ ਹੋ। ਇਹ ਸੂਟ ਦਾ ਕਲਰ ਹੈਗਾ ਜੀ ਕਰੀਮ ਕਲਰ। ਦੇਖੋ, ਇਸ ਤਰ੍ਹਾਂ ਦੀ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ ਸਾਰੇ ਵਿੱਚ। ਦੇਖੋ ਕਿੰਨਾ ਵਧੀਆ ਦੁਪੱਟਾ ਹੈ, ਲਾਈਟ weight, ਬਿਲਕੁਲ ਦੇਸੀ ਘਿਓ ਵਰਗਾ ਦੁਪੱਟਾ ਮਿਲੂਗਾ ਤੁਹਾਨੂੰ, 2.5 ਮੀਟਰ ਦਾ ਖੁੱਲਾ ਡੁੱਲਾ। ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ ਦੁਪੱਟੇ ਦੀ। ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਜੋ ਵੀ ਸੂਟ ਪਸੰਦ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ ਜੀ, ਇੱਕ ਪ੍ਰਿੰਟਿੰਗ ਇਹਦੇ ਵਿੱਚ ਇਸ ਤਰ੍ਹਾਂ ਦੀ ਆ ਗਈ ਜੀ। ਇਹ ਹੈਗਾ ਗ੍ਰੇ ਕਲਰ ਦਾ। ਇਹ ਸੂਟ ਨਾਲ ਦੁਪੱਟਾ ਪਊਗਾ ਜੀ ਤੁਹਾਨੂੰ ਪਿਓਰ ਦਾ। ਜੇ ਤੁਸੀਂ ਪਿਓਰ ਦੇ ਦੁਪੱਟੇ ਨਾਲ ਸੂਟ ਲੈਣੇ ਨੇ ਤਾਂ ਤੁਸੀਂ ਪਿਓਰ ਦੇ ਨਾਲ ਵੀ ਲੈ ਸਕਦੇ ਹੋ। ਦੇਖੋ ਜੀ, ਮਸਲੀਨ ਦੇ ਦੁਪੱਟੇ ਨਾਲ ਸੂਟ ਰਹੂਗਾ ਜੀ ਤੁਹਾਨੂੰ 1950 ਰੁਪਏ ਦੇ ਵਿੱਚ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਪਿਓਰ ਦੇ ਦੁਪੱਟੇ ਨਾਲ ਸੂਟ ਰਹੂਗਾ ਜੀ ਤੁਹਾਨੂੰ 1500 ਰੁਪਏ ਦੇ ਵਿੱਚ। ਜੋ ਵੀ ਸੂਟ ਪਸੰਦ ਹੈ, ਇਹ ਵੀ ਤੁਹਾਨੂੰ ਰੀਵਾ ਕਾਟਨ ਮਿਲੂਗੀ, ਇਹ ਨਹੀਂ ਹੈਗਾ ਵੀ ਆਪਾਂ ਕਾਟਨ ਗਲਤ ਚੀਜ਼ ਦੇਵਾਂਗੇ। ਦੇਖੋ, ਇਹਦਾ ਡਿਜ਼ਾਈਨਿੰਗ ਇਸ ਤਰ੍ਹਾਂ ਦੀ ਹੈ। ਦੇਖੋ ਜੀ, ਅਗਲਾ ਸੂਟ ਆ ਗਿਆ ਜੀ, ਇਹ ਵੀ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਦੇਖੋ, ਇਹਦਾ ਵੀ ਇਸ ਤਰ੍ਹਾਂ ਦਾ ਕਲਰ ਹੈ, ਇਹਦੇ ਵਿੱਚ ਪ੍ਰਿੰਟਿੰਗ ਦੀ ਫਰਕ ਹੈ। ਇਹ ਮਸਲੀਨ ਦੇ ਦੁਪੱਟੇ ਨਾਲ ਮਿਲੂਗਾ ਜੀ ਤੁਹਾਨੂੰ। ਦੇਖੋ, ਇਹ ਹੈਗਾ ਇਸ ਤਰ੍ਹਾਂ ਦਾ ਪ੍ਰਿੰਟ ਇਹਦੇ ਵਿੱਚ। ਇਹਦਾ ਮਸਲੀਨ ਦਾ ਦੁਪੱਟਾ ਮਿਲੂਗਾ ਤੁਹਾਨੂੰ। ਦੁਪੱਟਾ ਖੋਲ ਕੇ ਦਿਖਾਉਂਦੇ ਆਪਾਂ ਕਿਸ ਤਰ੍ਹਾਂ ਦੀ। ਦੇਖੋ, ਸੇਮ ਡਿਜ਼ਾਈਨਿੰਗ ਹੈ ਕਰੀਮ ਕਲਰ ਦੇ ਨਾਲ ਦੀ, ਜਿਹੜੇ ਸੂਟ ਦੇ ਵਿੱਚ ਫਲਾਵਰ ਬਣੇ ਹੋਏ ਨੇ ਜੀ, ਉਸ ਤਰ੍ਹਾਂ ਦਾ ਦੁਪੱਟਾ ਮਿਲੂਗਾ ਤੁਹਾਨੂੰ। ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ 1950 ਰੁਪਏ। ਆਪਾਂ ਨਾਲ ਨਾਲ ਸੂਟਾਂ ਦੇ ਪ੍ਰਾਈਸ ਨੇ ਜਿਹੜੇ ਤੁਹਾਨੂੰ ਦੱਸਾਂਗੇ, ਫਿਰ ਬਾਅਦ ਦੇ ਵਿੱਚ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਹੇ। ਦੇਖੋ ਜੀ, ਇੱਕ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਰਸਟ ਕਲਰ। ਇਹ ਵੀ ਮਸਲੀਨ ਦੇ ਦੁਪੱਟੇ ਨਾਲ ਸੂਟ ਹੈ। ਬਹੁਤ ਸੋਹਣਾ ਕਲਰ ਹੈ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਦੇਖੋ, ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਕੋਈ ਗਲਤ ਚੀਜ਼ ਦੇਵਾਂਗੇ। ਦੇਖੋ ਜੀ, ਇੱਕ ਸੂਟ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਰਸਟ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ ਦੁਪੱਟਾ, ਡਿਜ਼ਾਈਨਦਾਰ ਫਲਾਵਰ ਬਣੇ ਹੋਏ ਨੇ ਇਹਦੇ ਵਿੱਚ ਸੂਟ ਨਾਲ ਦੇ। ਅੱਡ ਤੋਂ ਆਪਾਂ ਨੇ ਕੋਈ ਸੂਟ ਡਾਈ ਨਹੀਂ ਕਰਾਉਣਾ, ਦੁਪੱਟਾ ਨਹੀਂ ਡਾਈ ਕਰਾਉਣਾ ਜੀ ਅੱਡ ਤੋਂ, ਕੋਈ ਇਹਦੀ ਫਿਨਿਸ਼ਿੰਗ ਦੀ ਲੋੜ ਨਹੀਂ। ਬਹੁਤ ਸੋਹਣੇ ਦੁਪੱਟੇ ਨੇ, ਲਾਈਟ weight, ਗਰਮੀ ਦੇ ਵਿੱਚ ਪਾਉਣ ਵਾਲੀਆਂ ਬਹੁਤ ਵਧੀਆ ਆਈਟਮਾਂ ਨੇ ਜੀ ਇਹ। ਸੋਹਣੇ ਜਿਹੇ ਸਰਦਾਰੀ ਜਿਹੇ ਕਲਰ ਨੇ। ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ 1950 ਰੁਪਏ। ਇੱਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹ ਹੈਗਾ ਪਿਸਤਾ ਕਲਰ। ਦੇਖੋ, ਇਹ ਮਿਲੂਗਾ ਜੀ ਤੁਹਾਨੂੰ ਕਾਟਨ ਦੇ ਦੁਪੱਟੇ ਨਾਲ। ਇਹ ਨਹੀਂ ਹੈਗਾ ਹਨਾ ਵੀ ਆਪਾਂ ਇਕੱਲੀ ਇੱਕ ਮਸਲੀਨ ਦੇ ਦੁਪੱਟੇ ਨਾਲ ਹੀ ਲਿਆਂਦਾ, ਕਾਟਨ ਦੇ ਦੁਪੱਟੇ ਦੇ ਨਾਲ ਵੀ ਬਹੁਤ ਵਧੀਆ ਪ੍ਰਿੰਟ ਸੂਟ ਨੇ। ਦੇਖੋ, ਇਹ 5 ਮੀਟਰ ਆਲ ਓਵਰ ਮਿਲੂਗਾ ਜੀ ਤੁਹਾਨੂੰ ਸੂਟ। ਇਹਦੇ ਨਾਲ ਮੈਂ ਤੁਹਾਨੂੰ ਕਾਟਨ ਦਾ ਦੁਪੱਟਾ ਦਿਖਾਉਣੀ ਆ। ਦੁਪੱਟਾ ਵੀ ਤੁਹਾਨੂੰ ਐ ਮਿਲੂਗਾ ਕਿ ਦੇਸੀ ਘਿਓ ਵਰਗਾ। ਇਹ ਨਹੀਂ ਹੈਗਾ ਵੀ ਇੱਕ ਤਾਂ ਕਾਟਨ ਦੇ ਦੁਪੱਟੇ ਨਾਲ ਰੁੱਖਾ ਜਿਹਾ ਦੁਪੱਟਾ ਹੁੰਦਾ ਹੈ ਨਾ, ਕਾਟਨ ਦੇ ਸੂਟ ਨਾਲ ਦੇਖੋ ਇਹਦੀ ਪ੍ਰਿੰਟਿੰਗ ਕਿੰਨੀ ਸੋਹਣੀ ਹੈ।
ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਦੁਪੱਟੇ ਦੇ ਵਿੱਚ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1350 ਰੁਪਏ। ਕਾਟਨ ਦੇ ਦੁਪੱਟੇ ਨਾਲ ਰੀਵਾ ਦੀ ਕਾਟਨ ਮਿਲੂਗੀ ਤੁਹਾਨੂੰ ਵਧੀਆ, ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਆ ਜਿਹੜਾ ਕਿਵੇਂ ਮਰਜ਼ੀ ਰੈਡੀ ਕਰ ਸਕਦੇ ਹੋ। ਦੇਖੋ ਜੀ, ਬਹੁਤ ਵਧੀਆ ਸੂਟ ਹੈ ਇਹ। ਕਲਰ ਇਹਦੇ ਵਿੱਚ ਤੁਸੀਂ ਪਿੱਕਾਂ ਹੋਰ ਲੈਣੀਆਂ ਨੇ, ਲੈ ਸਕਦੇ ਹੋ। ਪ੍ਰਾਈਸ ਆਪਾਂ ਤੁਹਾਨੂੰ ਨਾਲ ਨਾਲ ਦੱਸ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਲੈ ਸਕਦੇ ਹੋ। ਅੱਜ ਵਾਲੇ ਨਾ ਜਿਹੜੇ ਸੂਟ ਨੇ, ਬਹੁਤ ਵਧੀਆ ਸੂਟ ਨੇ, ਦੁਪੱਟਿਆਂ ਨਾਲ ਸੂਟ ਨੇ, ਹਨਾ। ਕਈ ਵਾਰ ਹੁਣ ਭੈਣਾਂ ਨੂੰ ਐ ਹੋ ਜਾਂਦਾ ਵੀ ਆਪਾਂ ਦੁਪੱਟੇ ਵੀ ਨਾਲ ਹੀ ਲੈ ਲਈਏ, ਫਿਰ ਅਲੱਗ ਤੋਂ ਡਾਈ ਕਰਾਉਣੇ ਔਖੇ ਹੋ ਜਾਂਦੇ ਨੇ। ਤਿੰਨੇ ਤਰ੍ਹਾਂ, ਤਿੰਨ ਆਈਟਮ ਇਹਦੇ ਵਿੱਚ ਉਹ ਆ ਗਏ ਜੀ। ਪਿਓਰ ਦੇ ਦੁਪੱਟੇ ਨਾਲ ਵੀ ਸੂਟ ਹੈ, ਕਾਟਨ ਦੇ ਦੁਪੱਟੇ ਨਾਲ ਵੀ ਹੈ ਤੇ ਮਸਲੀਨ ਦੇ ਦੁਪੱਟੇ ਨਾਲ ਵੀ ਹੈ। ਜੋ ਵੀ ਤੁਸੀਂ ਨੇ ਜਿਹੜੀ ਵੀ ਫੈਬਰਿਕ ਦੇ ਵਿੱਚ ਸੂਟ ਲੈਣਾ ਤਾਂ ਤੁਸੀਂ ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ, ਮੈਸੇਜ ਕਰਕੇ ਸੂਟ ਆ ਜਿਹੜਾ ਆਪਣਾ ਆਰਡਰ ਕਰ ਸਕਦੇ ਹੋ। ਇਹ ਸੂਟ ਮਿਲਣਗੇ ਜੀ ਤੁਹਾਨੂੰ ਆਲ ਓਵਰ 5 ਮੀਟਰ। ਇਹ ਨਹੀਂ ਹੈਗਾ ਹਨਾ ਵੀ ਮੈਚਿੰਗ ਮਿਲ ਜਾਣਗੇ, ਮੈਚਿੰਗ ਜੀ। ਬਾਕੀ ਤੁਸੀਂ ਨੇ ਕਿਸੇ ਵੀ ਟਿਸਟਾ ਬ੍ਰਾਂਡ ਦਾ ਕੋਈ ਵੀ ਫੈਬਰਿਕ ਲੈਣੀ ਹੈ, ਹਰ ਤਰ੍ਹਾਂ ਦੀ ਆਪਣੇ ਕੋਲੇ ਫੈਬਰਿਕ ਹੈ ਜਿਹੜੀ ਅਵੇਲੇਬਲ ਹੈ। ਜੇ ਤੁਹਾਨੂੰ ਕੋਈ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ, ਜੋ ਵੀ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਰੇਟ ਵੱਧ ਲਾ ਦਾਂਗੇ ਜਾਂ ਕੱਪੜਾ ਨਹੀਂ ਵਧੀਆ ਦੇਣਾ। ਤੁਹਾਡੇ ਕੋਲੇ ਸੂਟ ਪਹੁੰਚ ਗਿਆ ਜਦੋਂ, ਫਿਰ ਤੁਹਾਨੂੰ ਪਤਾ ਲੱਗ ਜੂ ਹਨਾ ਵੀ ਸਹੀ ਗੱਲ ਹੈ ਇਹ, ਕਿਵੇਂ ਦੀ ਫੈਬਰਿਕ ਹੈ ਇਹਨਾਂ ਦੀ, ਕਿਵੇਂ ਦੇ ਰੇਟ ਨੇ। ਜਿਨ੍ਹਾਂ ਭੈਣਾਂ ਕੋਲੇ ਮੇਰੇ ਆਰਡਰ ਚਲੇ ਗਏ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਲੱਗ ਗਿਆ, ਉਹ ਬੇਝਿਜਕ ਹੋ ਕੇ ਆਪਣੇ ਕੋਲੋਂ ਸੂਟਾਂ ਦੇ ਆਰਡਰ ਨੇ ਜਿਹੜੇ ਕਰ ਸਕਦੇ ਨੇ। ਬਸ ਇੰਨੀ ਕੁ ਰਿਕਵੈਸਟ ਹੈ, ਤੁਸੀਂ ਪ੍ਰਿੰਟ ਸੂਟ ਨੇ ਜਿਹੜੇ ਉਹਨਾਂ ਦੇ ਆਰਡਰ ਜਲਦੀ ਕਰ ਲਿਆ ਕਰੋ। ਬਾਅਦ ਦੇ ਵਿੱਚ ਸੇਮ ਕਲਰ ਮੁਸ਼ਕਲ ਹੋ ਜਾਂਦਾ ਜੀ, ਫਿਰ ਸਾਰੇ ਖਤਮ ਹੋ ਜਾਂਦੇ ਨੇ। ਫਿਰ ਥੋੜਾ ਮੋਟਾ 19-21 ਦਾ ਚੇਂਜਸ ਆ ਜਾਂਦਾ, ਫਿਰ ਤੁਸੀਂ ਕਹਿ ਦਿੰਦੇ ਹੋ ਵੀ ਸੇਮ ਕਲਰ ਨਹੀਂ ਮਿਲੇ, ਹਨਾ, ਫਿਰ ਔਖਾ ਹੋ ਜਾਂਦਾ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ। ਜਿੰਨਾ ਪ੍ਰਾਈਸ ਆਪਾਂ ਵੀਡੀਓ ਦੇ ਵਿੱਚ ਦੱਸਤਾ ਜੀ, ਓਨੇ ਪ੍ਰਾਈਸ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਆਊਗਾ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਨੇ ਸ਼ਹਿਰ ਤੋਂ ਫੜਨਾ ਹੈ ਜਾਂ ਕੋਈ ਆਪਾਂ ਐਕਸਟਰਾ ਪੈਸੇ ਲਵਾਂਗੇ ਸੋਤੋਂ ਵੀ ਸ਼ਿਪਿੰਗ ਚਾਰਜਸ ਅੱਡ ਹੋਣਗੇ। ਇੰਡੀਆ ਦੇ ਵਿੱਚ ਸਾਰੀ ਸ਼ਿਪਿੰਗ ਫ੍ਰੀ ਹੋਊਗੀ ਜੀ। ਜਿਹੜੇ ਰੇਟ ਦੇ ਵਿੱਚ ਆਪਾਂ ਸੂਟ ਦੱਸਿਆ ਤੁਹਾਨੂੰ, ਉਸੇ ਰੇਟ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂਗਾ। ਆਪਾਂ ਇਹ ਨਹੀਂ ਕਹਿੰਦੇ ਹਨਾ ਵੀ ਤੁਸੀਂ ਪੰਜ ਪੰਜ, ਛੇ ਛੇ ਸੂਟ ਆਰਡਰ ਕਰੋ। ਇੱਕ ਵਾਰ ਤੁਸੀਂ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖ ਸਕਦੇ ਹੋ। ਜੋ ਵੀ ਫਿਰ ਤੁਹਾਨੂੰ ਜਿਵੇਂ ਲੱਗਿਆ ਤੁਸੀਂ ਉਵੇਂ ਕਰ ਸਕਦੇ ਹੋ। ਜੋ ਵੀ ਤੁਹਾਡੀ ਚੋਇਸ ਹੋਊਗੀ, ਉਵੇਂ ਦਾ ਆਪਾਂ ਸੂਟ ਆ ਜਿਹੜਾ ਰੈਡੀ ਕਰਕੇ ਦੇਵਾਂਗੇ। ਜੇ ਤੁਸੀਂ ਨੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਜੀ, ਤਾਂ ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਹੁਣ ਹਨਾ ਗਰਮੀ ਦਾ ਸੀਜ਼ਨ ਹੈ, ਰੋਜ਼-ਰੋਜ਼ ਜਾਣਾ ਵੀ ਔਖਾ ਹੈ। ਫਿਰ ਆਪਾਂ ਇਕੱਠੇ ਸੂਟ ਨੇ ਜਿਹੜੇ ਵਰਕ ਦੇ ਲਈ ਦੇ ਆਉਂਦੇ ਹਾਂ, ਫਿਰ ਔਖਾ ਹੋ ਜਾਂਦਾ ਬਾਅਦ ਤੋਂ ਤੁਹਾਡਾ, ਫਿਰ ਇਕੱਲੇ ਇਕੱਲਾ ਸਿੰਗਲ ਸਿੰਗਲ ਸੂਟ ਪਿੱਛੇ ਜਾਣਾ ਔਖਾ ਹੋ ਜਾਂਦਾ। ਬਾਕੀ ਗਰਮੀ ਹੈ, ਹੁਣ ਬਹੁਤ ਮੁਸ਼ਕਲ ਹੋ ਜਾਂਦੀ ਹੈ ਇੰਨੀ ਗਰਮੀ ਦੇ ਵਿੱਚ ਜਾਣਾ। ਪਲੀਜ਼ ਮੇਰੀ ਭੈਣਾਂ ਨੂੰ ਰਿਕਵੈਸਟ ਹੈ, ਜੇ ਤੁਸੀਂ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਤਾਂ ਆਪਣੇ ਜਲਦੀ ਜਲਦੀ ਆਰਡਰ ਬੁੱਕ ਕਰੋ ਜੀ, ਤਾਂ ਕਿ ਗਰਮੀ ਦੇ ਵਿੱਚ ਹੁਣ ਛੁੱਟੀਆਂ ਆ ਗਈਆਂ ਭੈਣਾਂ ਨੂੰ ਹਨਾ, ਉਸ ਤੋਂ ਪਹਿਲਾਂ ਤੁਹਾਡੇ ਸੂਟ ਨੇ ਜਿਹੜੇ ਰੈਡੀ ਹੋ ਜਾਣਗੇ ਜਲਦੀ ਜਲਦੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।